ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ, ਕਿਉਂਕਿ ਮੌਸਮ ਦੇ ਵਿੱਚ ਠੰਡਕ ਦੇਖਣ ਨੂੰ ਮਿਲ ਰਹੀ ਹੈ ਔਰ ਕੜਾਕੇ ਦੀ ਠੰਡ, ਪੰਜਾਬੀ ਦੇ ਵਿੱਚ ਕਹੀਏ ਤੇ ਹੱਡ ਚੀਰਵੀਂ ਠੰਡ ਦੇਖਣ ਨੂੰ ਮਿਲ ਰਹੀ ਹੈ ਸਵੇਰ ਸ਼ਾਮ ਦੀ। ਔਰ ਦੁਪਹਿਰ ਨੂੰ ਦਿਨ ਖੁੱਲ੍ਹ ਜਾਂਦਾ ਹੈ, ਧੁੱਪ ਨਿਕਲਦੀ ਹੈ, ਪਰ ਸਵੇਰ ਤੇ ਸ਼ਾਮ ਦੀ ਜਿਹੜੀ ਠੰਡ ਹੈ ਉਹ ਮੋਟਰਸਾਈਕਲ ਤੇ ਸਾਈਕਲ ਤੇ ਜਾਣ ਵਾਲੇ ਵਿਅਕਤੀਆਂ ਨੂੰ, ਬੰਦਿਆਂ ਨੂੰ ਪੁੱਛ ਕੇ ਦੇਖੋ ਕਿ ਕੈਸੀ ਹੱਡ ਚੀਰਵੀਂ ਠੰਡ ਹੈ। ਸੋ ਇਸ ਠੰਡ ਤੋਂ ਬਚਣ ਦੀ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਔਰ ਇਹ ਉਮੀਦ ਕਰਦੇ ਹਾਂ ਕਿ ਧੁੰਦ ਦੇ ਵਿੱਚ ਸਾਰੇ ਜਣੇ ਗੱਡੀਆਂ ਸਲੋ ਚਲਾਓ। ਔਰ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਧੁੰਦ ਦੇਖਣ ਨੂੰ ਮਿਲੇਗੀ, ਠੰਡ ਦੇਖਣ ਨੂੰ ਮਿਲੇਗੀ। ਸੋ ਇਸ ਤੋਂ ਬਾਅਦ ਪੰਜਾਬ ਦੇ ਲਈ ਇੱਕ ਕੱਲ੍ਹ ਖਾਸ ਖਬਰ ਰਹੀ ਹੈ ਜਿਹੜੀ ਕਿ ਪੰਜਾਬ ਦੇ ਖਿਡਾਰੀਆਂ ਨੂੰ ਖੇਡ ਰਤਨ ਮਿਲੇ ਨੇ, ਜਿਸ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਇਹ ਕੱਲ੍ਹ ਪ੍ਰੋਗਰਾਮ ਹੋਇਆ ਔਰ ਉਸ ਦੇ ਵਿੱਚ ਰਾਸ਼ਟਰਪਤੀ ਭਵਨ ਦੇ ਵਿੱਚ ਕਰਵਾਏ ਗਏ ਸਮਾਗਮ ਦੇ ਦੌਰਾਨ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ, ਯਾਨੀ ਕਿ ਸਰਪੰਚ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੂੰ ਮੇਜਰ ਧਿਆਨ ਚੰਦ ਖੇਲ ਰਤਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਔਰ ਇਸ ਦੇ ਨਾਲ ਹੀ ਹਰਮਨਪ੍ਰੀਤ ਤੋਂ ਇਲਾਵਾ ਜੇਕਰ ਖੇਡ ਰਤਨ ਜਿਨ੍ਹਾਂ ਨੂੰ ਮਿਲਿਆ ਉਹ ਮਨੂ ਭਾਕਰ, ਗੁਕੇਸ਼ ਡੀ ਅਤੇ ਪ੍ਰਵੀਨ ਕੁਮਾਰ ਨੂੰ ਵੀ ਖੇਡ ਰਤਨ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਦੇ ਵਿੱਚ ਪੰਜਾਬ ਦੇ ਹੋਰ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਉਸ ਦੇ ਵਿੱਚ ਜਰਮਨਪ੍ਰੀਤ ਸਿੰਘ ਤੇ ਸੁਖਜੀਤ ਸਿੰਘ ਵੀ ਸ਼ਾਮਲ ਸੀ। ਸੋ ਇਹਨਾਂ ਸਾਰਿਆਂ ਨੂੰ ਕੱਲ੍ਹ ਰਾਸ਼ਟਰਪਤੀ ਭਵਨ ਦੇ ਵਿੱਚ ਹੋਏ ਸਮਾਗਮ ਦੇ ਵਿੱਚ ਸਨਮਾਨਿਤ ਕੀਤਾ ਗਿਆ। ਪੰਜਾਬ ਦੇ ਲਈ ਇੱਕ ਮਾਣ ਵਾਲੀ ਗੱਲ ਹੈ, ਕਿਉਂਕਿ ਚੰਗਾ ਪ੍ਰਦਰਸ਼ਨ ਪਿਛਲੇ ਸਮਿਆਂ ਦੇ ਵਿੱਚ ਸਾਡੇ ਖਿਡਾਰੀਆਂ ਦੇ ਵੱਲੋਂ, ਭਾਰਤੀ ਖਿਡਾਰੀਆਂ ਵੱਲੋਂ, ਖਾਸ ਕਰ ਪੰਜਾਬ ਦੇ ਖਿਡਾਰੀਆਂ ਦੇ ਵੱਲੋਂ ਕੀਤਾ ਗਿਆ, ਜਿਸ ਦੇ ਕਰਕੇ ਸਰਕਾਰ ਦੇ ਵੱਲੋਂ, ਦੇਸ਼ ਦੇ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕੱਲ੍ਹ ਜਿਹੜੀ ਖਬਰ ਸਾਰਾ ਦਿਨ ਚਰਚਾ ਦਾ ਵਿਸ਼ਾ ਰਹੀ ਹੈ, ਉਹ ਰਹੀ ਹੈ ਐਮਰਜੈਂਸੀ ਫਿਲਮ ਕੰਗਨਾ ਰਣੌਤ ਦੀ। ਉਸ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਹੋਏ। ਸਾਰਾ ਦਿਨ ਅਸੀਂ ਤੁਹਾਨੂੰ ਦੱਸਿਆ, ਉਹਦੇ ਬਾਰੇ ਦਿਖਾਇਆ ਵੀ ਕਿੱਥੇ-ਕਿੱਥੇ ਪ੍ਰਦਰਸ਼ਨ ਕਦੋਂ-ਕਦੋਂ ਕਿੱਦਾਂ-ਕਿੱਦਾਂ ਹੋਇਆ। ਔਰ ਉਸ ਦੇ ਵਿੱਚ ਐਸਜੀਪੀਸੀ ਤੋਂ ਵੱਲੋਂ ਜੋ ਇਲਜ਼ਾਮ ਲਗਾਇਆ ਗਿਆ, ਐਸਜੀਪੀਸੀ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਵਿੱਚ ਇਤਿਹਾਸ ਨੂੰ ਤੋੜ ਮਰੋੜ ਕੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਜਿਹੜੇ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ। ਦੂਸਰੇ ਪਾਸੇ ਐਸਜੀਪੀਸੀ ਤੇ ਸਿੱਖ ਸੰਗਠਨਾਂ ਨੇ ਪੰਜਾਬ ਭਰ ਦੇ ਵਿੱਚ ਮੁਜ਼ਾਹਰੇ ਕਰਕੇ ਕੰਗਨਾ ਦੀ ਫਿਲਮ ਦਾ ਵਿਰੋਧ ਕੀਤਾ। ਸਿਨੇਮਾ ਘਰਾਂ ਦੇ ਬਾਹਰ ਪ੍ਰਦਰਸ਼ਨ ਹੋਏ, ਜਿਸ ਕਰਕੇ ਪੰਜਾਬ ਦੇ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਕੱਲ੍ਹ ਇਹ ਫਿਲਮ ਸਾਰਾ ਦਿਨ ਨਹੀਂ ਚੱਲੀ ਹੈ। ਇਸ ਤੋਂ ਇਲਾਵਾ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਹਾਲਾਤ ਵਿਗੜਨ ਦੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਹਾਲਾਤ ਵਿਗੜਦੇ ਨੇ, ਉਹਦੇ ਲਈ ਜ਼ਿੰਮੇਵਾਰ ਕੰਗਨਾ ਰਣੌਤ ਦੀ ਫਿਲਮ ਹੋਏਗੀ ਔਰ ਪੰਜਾਬ ਸਰਕਾਰ ਹੋਏਗੀ। ਇਸ ਕਰਕੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਹਾਲਾਤ ਨਾ ਵਿਗੜਨ, ਇਸ ਕਰਕੇ ਪੰਜਾਬ ਦੇ ਵਿੱਚ ਇਹ ਫਿਲਮ ਜਿਹੜੀ ਹੈ ਉਹ ਨਹੀਂ ਚੱਲਣੀ ਚਾਹੀਦੀ ਔਰ ਕੱਲ੍ਹ ਸਾਰਾ ਦਿਨ ਇਹ ਫਿਲਮ ਨਹੀਂ ਵੀ ਚੱਲੀ। ਕੰਗਨਾ ਨੇ ਕਿਹਾ, ਕੰਗਨਾ ਦੇ ਵੱਲੋਂ ਟਵੀਟ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਕਲਾ ਤੇ ਕਲਾਕਾਰਾਂ ਦੇ ਉੱਤੇ ਤਸ਼ੱਦਦ ਹੈ, ਇਹ ਤਸ਼ੱਦਦ ਕੀਤਾ ਜਾ ਰਿਹਾ। ਜੇ ਉਹਨਾਂ ਦੀ ਸਾਰੀ ਸਟੇਟਮੈਂਟ ਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ ਤੇ ਕੰਗਨਾ ਰਣੌਤ ਨੇ ਐਕਸ ਦੇ ਉੱਤੇ ਇੱਕ ਪੋਸਟ ਕੀਤੀ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਈ ਸ਼ਹਿਰਾਂ ਤੋਂ ਰਿਪੋਰਟ ਆ ਰਹੀ ਹੈ ਕਿ ਕੁਝ ਲੋਕ ਐਮਰਜੈਂਸੀ ਨੂੰ ਪ੍ਰਦਰਸ਼ਿਤ ਨਹੀਂ ਹੋਣ ਦੇ ਰਹੇ, ਮਤਲਬ ਚੱਲਣ ਨਹੀਂ ਦੇ ਰਹੇ। ਇਹ ਕਲਾ ਤੇ ਕਲਾਕਾਰਾਂ ਤੇ ਪੂਰੀ ਤਰ੍ਹਾਂ ਦੇ ਨਾਲ ਤਸ਼ੱਦਦ ਹੈ। ਮੈਂ ਸਾਰੇ ਧਰਮਾਂ ਦਾ ਬਹੁਤ ਸਨਮਾਨ ਕਰਦੀ ਹਾਂ। ਮੈਂ ਚੰਡੀਗੜ੍ਹ ਦੇ ਵਿੱਚ ਪੜ੍ਹੀ ਹਾਂ, ਯਾਣੀ ਕਿ ਪੜ੍ਹਾਈ ਮੈਂ ਉੱਥੇ ਕੀਤੀ ਆ ਤੇ ਵੱਡੇ ਹੋਣ ਤੋਂ ਬਾਅਦ ਮੈਂ ਸਿੱਖ ਧਰਮ ਨੂੰ ਨੇੜੇ ਤੋਂ ਦੇਖਿਆ ਹੈ। ਇਹ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਔਰ ਤੇ ਉਹ ਅੱਗੇ ਕਹਿੰਦੇ ਨੇ ਕਿ ਉਸ ਦਾ ਪਾਲਣ ਕੀਤਾ ਹੈ। ਇਹ ਮੇਰੇ ਅਕਸ ਨੂੰ ਖਰਾਬ ਕਰਨ ਅਤੇ ਮੇਰੀ ਫਿਲਮ ਐਮਰਜੈਂਸੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਝੂਠ ਅਤੇ ਕੂੜ ਪ੍ਰਚਾਰ ਹੈ। ਉਧਰ ਫਿਲਮੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਕੰਗਨਾ ਨੇ ਐਮਰਜੈਂਸੀ ਦੇ ਵਿਰੋਧ ਨੂੰ ਦੇਖਦਿਆਂ ਭਵਿੱਖ ਦੇ ਵਿੱਚ ਇਤਿਹਾਸ ਨਾਲ ਸੰਬੰਧਿਤ ਫਿਲਮਾਂ ਬਣਾਉਣ ਤੋਂ ਤੋਬਾ ਕਰ ਲਈ ਹੈ, ਜੋ ਅੰਦਰਲੇ ਸੂਤਰਾਂ ਤੋਂ, ਫਿਲਮੀ ਸੂਤਰਾਂ ਤੋਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਤਿਹਾਸ ਦੇ ਨਾਲ ਰਿਲੇਟਡ ਕੋਈ ਵੀ ਫਿਲਮ ਕੰਗਨਾ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਨਾ ਬਣਾਈ ਜਾਵੇ, ਕਿਉਂਕਿ ਇਸ ਫਿਲਮ ਦਾ ਜਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ। ਪਰ ਇਸ ਦੇ ਨਾਲ ਹੀ ਸਿਆਸਤ ਵੀ ਭਖ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਨੇ ਪੰਜਾਬ ਦੇ, ਔਰ ਉਹਨਾਂ ਦੇ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ। ਜਦੋਂ ਉਹਨਾਂ ਦੇ ਨਾਲ ਫਿਲਮ ਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੀ ਇਹ ਫਿਲਮਾਂ ਬਣਦੀਆਂ ਨੇ, ਜਿਹਦੇ ਵਿੱਚ ਇੱਕ ਨੈਰੇਟਿਵ ਸੈੱਟ ਕੀਤਾ ਜਾਂਦਾ ਹੈ, ਉਹ ਪੀਐਮਓ ਹਾਊਸ ਤੋਂ ਬਣ ਕੇ ਫਿਲਮਾਂ ਨਿਕਲਦੀਆਂ ਨੇ। ਮਤਲਬ ਉਹਨਾਂ ਦੀ ਡਾਇਰੈਕਸ਼ਨ ਦਾ ਕੰਮ ਸਾਰਾ ਜਿਹੜਾ ਹੈ, ਉੱਥੇ ਸਕ੍ਰਿਪਟਿੰਗ ਜਿਹੜੀ ਹੈ ਉਹ ਪੀਐਮਓ ਹਾਊਸ ਤੋਂ ਹੁੰਦੀ ਹੈ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਉੱਪਰ ਨਿਸ਼ਾਨਾ ਸਾਧਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਦੇ ਵੱਲੋਂ। ਸੋ ਇਸ ਤੋਂ ਇਲਾਵਾ ਇੱਕ ਖਬਰ ਜਿਹੜੀ ਹੈ ਹੈਰਾਨ ਕਰਨ ਵਾਲੀ ਰਹੀ ਹੈ, ਕਿਉਂਕਿ ਜਦੋਂ ਵੀ ਕੋਈ ਮੁਸੀਬਤ ਕਿਸੇ ਦੇ ਆਉਂਦੀ ਹੈ, ਸੋ ਉਸ ਮੌਕੇ ਦੇ ਉੱਤੇ ਵੀ ਕਈ ਲੋਕਾਂ ਦੇ ਵੱਲੋਂ ਸੰਭਾਵਨਾਵਾਂ ਤਲਾਸ਼ਣ ਦੀ ਕੋਸ਼ਿਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ ਵੀ ਕਿਸੇ ਦੀ ਮੁਸ਼ਕਲ ਦੇ ਵਿੱਚੋਂ ਅਸੀਂ ਰਾਹ ਕਿੱਦਾਂ ਲੱਭ ਲਈਏ ਪੈਸੇ ਕਮਾਉਣ ਦਾ। ਐਸੀ ਹੀ ਇੱਕ ਪੰਚਾਇਤ ਜਿਹੜੀ ਹੈ ਉਸ ਦੇ ਉੱਪਰ ਇਲਜ਼ਾਮ ਲੱਗੇ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਪਿੰਡ ਦੇ ਵਿੱਚ ਅਲੱਗ ਹੀ ਟੋਲ ਟੈਕਸ ਬਣਾ ਲਿਆ ਗਿਆ। ਸੋ ਇਹ ਪਟਿਆਲਾ, ਜੇ ਅਸੀਂ ਇਸ ਖਬਰ ਦੀ ਪਿੰਡ ਦੀ ਗੱਲ ਕਰੀਏ ਤੇ ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਕਾਰਨ ਪੰਜਾਬ ਤੇ ਹਰਿਆਣਾ ਦੇ ਲੋਕ ਬਦਲਵੇਂ ਰਸਤੇ ਵਜੋਂ ਜਦੋਂ ਹਲਕਾ ਘਨੌਰ ਦੇ ਪੈਂਦੇ ਪਿੰਡ ਮਾੜੂ ਤੋਂ ਲੰਘਣ ਲੱਗੇ, ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਜਦੋਂ ਤੋਂ 11 ਮਹੀਨੇ ਤੋਂ ਕਿਸਾਨ ਅੰਦੋਲਨ ਤੇ ਬੈਠੇ ਨੇ, ਉਦੋਂ ਤੋਂ ਤੁਸੀਂ ਸਿੱਧੇ ਜੇ ਲੁਧਿਆਣੇ ਤੋਂ ਤੁਸੀਂ ਦਿੱਲੀ ਜਾਣਾ ਹੈ ਜਾਂ ਅੰਬਾਲਾ ਕ੍ਰਾਸ ਕਰਨਾ ਹੈ, ਤੁਸੀਂ ਉਧਰੋਂ ਨਹੀਂ ਕਰ ਸਕਦੇ ਸ਼ੰਭੂ ਬਾਰਡਰ ਦੇ ਵੱਲੋਂ, ਇਧਰੋਂ ਤੁਹਾਨੂੰ ਘੁੰਮ ਕੇ ਜਾਣਾ ਪੈਂਦਾ ਹੈ। ਬਦਲਵੇਂ ਰੋਡ ਮੰਨ ਲਓ, ਰੋਡ ਡਿਵਾਈਡ ਕੀਤੇ ਹੋਏ ਨੇ। ਘਨੌਰ ਤੋਂ ਪਿੰਡ ਮਾੜੂ ਦੇ ਵਿੱਚੋਂ ਲੰਘਦੇ ਕੁਝ ਲੋਕਾਂ ਨੇ ਪਿੰਡ ਦੇ ਬਾਹਰ ਪਿੰਡ ਦਾ ਟੋਲ ਟੈਕਸ ਲਾ ਦਿੱਤਾ, ਪਿੰਡ ਦੇ ਬਾਹਰ ਹੀ ਟੋਲ ਟੈਕਸ ਬਣਾ ਲਿਆ। ਇੱਥੇ ਲੰਘਣ ਵਾਲੇ ਹਰੇਕ ਵਾਹਨ ਦੀ 100 ਰੁਪਏ ਤੋਂ ਲੈ ਕੇ ਕਹਿੰਦੇ ਕਿ 1000 ਰੁਪਏ ਤੱਕ ਦੀ ਪਰਚੀ ਕੱਟੀ ਜਾਣ ਲੱਗ ਪਈ ਪਿੰਡ ਦੇ ਵੱਲੋਂ ਆਪਣੇ ਤੌਰ ਦੇ ਉੱਤੇ। ਬੀਤੇ ਕਈ ਦਿਨਾਂ ਤੋਂ ਇਹ ਵਸੂਲੀ ਚੱਲ ਰਹੀ ਸੀ, ਪਰ ਇਹਦੀ ਵੀਡੀਓ ਜਿਹੜੀ ਹੈ ਉਹ ਜਦੋਂ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਪਰ ਤੇ ਪੁਲਿਸ ਨੇ ਪਿੰਡ ਦੇ ਸਰਪੰਚ ਸਮੇਤ 3 ਲੋਕਾਂ ਦੇ ਖਿਲਾਫ ਹੁਣ ਕੇਸ ਦਰਜ ਕਰ ਲਿਆ। ਔਰ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਇਹ ਉਗਰਾਹੀ ਪੰਚਾਇਤ ਦੇ ਵਿੱਚ ਮਤਾ ਪਾਸ ਕਰਕੇ ਕੀਤੀ ਗਈ ਸੀ, ਮੈਂ ਆਪਣੀ ਮਰਜ਼ੀ ਨਾਲ ਨਹੀਂ ਕੀਤੀ ਹੈ। ਪਰ ਪੰਚ ਨੇ ਕਿਹਾ ਕਿ ਪਿੰਡ ਦੀ ਇਹਦੇ ਨਾਲ ਬਦਨਾਮੀ ਹੋਈ ਹੈ ਔਰ ਕੋਈ ਵੀ ਮਤਾ ਪਿੰਡ ਦੇ ਵਿੱਚ ਸਰਪੰਚ ਦੇ ਵੱਲੋਂ ਪਾਸ ਨਹੀਂ ਕੀਤਾ ਗਿਆ ਸੀ, ਮਤੇ ਦੀ ਸਲਾਹ ਜਿਹੜੀ ਸਾਡੇ ਤੋਂ ਨਹੀਂ ਲਈ ਗਈ ਸੀ, ਆਪਣੇ ਤੌਰ ਦੇ ਉੱਤੇ ਸਰਪੰਚ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਔਰ ਪਰਚੀਆਂ ਕੱਟ-ਕੱਟ ਕੇ ਪੈਸੇ ਜਿਹੜੇ ਸੀ ਉਹ ਬਣਾਏ ਜਾ ਰਹੇ ਸੀ। ਸਰਪੰਚ ਨੇ ਬਲਵਿੰਦਰ ਸਿੰਘ ਬੱਖੂ, ਉਹਨਾਂ ਦਾ ਕਹਿਣਾ ਕਿ ਕਰੀਬ 1 ਸਾਲ ਤੋਂ ਮੁੱਖ ਮਾਰਗ ਤੇ ਕਿਸਾਨੀ ਧਰਨੇ ਕਾਰਨ ਉਹਨਾਂ ਦੇ ਪਿੰਡ ਦੇ ਵਿੱਚ ਵਾਹਨਾਂ ਦੀ ਜਿਹੜੀ ਆਵਾਜਾਈ ਹੈ ਉਹ ਵੱਧ ਗਈ ਸੀ, ਕਿਉਂਕਿ ਸਰਪੰਚ ਦੇ ਵੱਲੋਂ ਇਹਦੇ ਤੇ ਸਪਸ਼ਟੀਕਰਨ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਸੜਕਾਂ ਟੁੱਟ ਗਈਆਂ ਤੇ ਪੁਲ ਵੀ ਕਮਜ਼ੋਰ ਹੋ ਗਏ ਸੀ। ਹੁਣ ਦੇਖੋ, ਜੇ ਆਵਾਜਾਈ ਤੁਹਾਡੇ ਪਿੰਡ ਦੇ ਵਿੱਚੋਂ ਵਧੀ ਹੈ ਤੇ ਉਹ ਕੰਮ ਪੰਚਾਇਤਾਂ ਨੇ ਵੀ ਚਲੋ ਕਰਵਾਉਣੇ ਹੁੰਦੇ ਨੇ, ਉਸ ਤੋਂ ਇਲਾਵਾ ਸਰਕਾਰਾਂ ਦੇ ਵੀ ਕੰਮ ਹੈ। ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਗੱਲ ਲਿਆਓ, ਨਾ ਕਿ ਤੁਸੀਂ ਆਪਦਾ ਟੋਲ ਟੈਕਸ ਲਗਾ ਦਿਓ। ਅੱਛਾ, ਜੇ ਤੁਸੀਂ ਟੋਲ ਟੈਕਸ ਲਗਾਇਆ ਵੀ ਹੈ ਪਿੰਡ ਦੇ, ਚਲੋ ਮੰਨ ਲਿਆ ਕਿ ਪਿੰਡ ਦੀ ਪੰਚਾਇਤ ਨੂੰ ਪਤਾ ਹੋਊਗਾ, ਤੁਸੀਂ ਕੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਚੀਜ਼ ਲਿਆਂਦੀ ਸੀ? ਜਦੋਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਈ ਹੈ ਕਿ ਉੱਥੇ ਟੋਲ ਟੈਕਸ ਲੱਗਾ ਹੋਇਆ ਹੈ, ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਕਾਰਵਾਈ ਹੋ ਗਈ ਹੈ। ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਤੌਰ ਦੇ ਉੱਤੇ ਇਸ ਚੀਜ਼ ਨੂੰ ਚਲਾਇਆ ਜਾ ਰਿਹਾ ਸੀ। ਹਰ ਸਮੇਂ ਉਹਨਾਂ ਨੇ ਕਿਹਾ ਕਿ ਹਾਦਸਿਆਂ ਦਾ ਜਿਹੜਾ ਡਰ ਸੀ ਬਣਿਆ ਰਹਿੰਦਾ ਸੀ। ਉਹਨਾਂ ਕਿਹਾ ਕਿ ਸਰਵਣ ਸਿੰਘ ਪੰਧੇਰ ਕੋਲ ਵੀ ਇਸ ਸਮੱਸਿਆ ਨੂੰ ਲੈ ਕੇ ਅਸੀਂ ਗਏ ਸੀ ਔਰ ਲਾਂਘਾ ਖੋਲ੍ਹਣ ਦੀ ਅਪੀਲ ਕੀਤੀ ਸੀ, ਪਰ ਕੁਝ ਨਾ ਹੋਇਆ ਤਾਂ ਉਹਨਾਂ ਪੰਚਾਇਤ ਦਾ ਮਤਾ ਪਾ ਕੇ ਵਾਹਨਾਂ ਤੋਂ ਵਸੂਲੀ ਦੇ ਲਈ ਕਮੇਟੀ ਬਣਾਉਣ ਦਾ ਫੈਸਲਾ ਕੀਤਾ। ਇਸ ਦੇ ਵਿੱਚ ਛੋਟੀਆਂ ਗੱਡੀਆਂ ਨੂੰ ਛੋਟ ਦਿੱਤੀ ਗਈ ਸੀ। ਦੇਖੋ, ਪੂਰਾ ਸਿਸਟਮ ਵੀ ਤਿਆਰ ਕੀਤਾ ਹੋਇਆ ਸੀ ਕਿ ਕਿਹੜੀਆਂ ਗੱਡੀਆਂ ਨੂੰ ਛੋਟ ਦੇਣੀ। ਜਿਵੇਂ ਵੱਡੇ ਟੋਲ ਟੈਕਸ ਤੁਸੀਂ ਨਿਕਲੋ ਤੇ ਮੋਟਰਸਾਈਕਲ ਤੋਂ ਪਰਚੀ ਨਹੀਂ ਲਈ ਜਾਂਦੀ, ਇਹਨਾਂ ਨੇ ਵੀ ਛੋਟ ਦਿੱਤੀ ਸੀ। ਪੂਰਾ ਸਿਸਟਮ ਤਿਆਰ ਕੀਤਾ ਹੋਇਆ ਸੀ ਜਿਸ ਦੇ ਵਿੱਚ ਕਿ ਛੋਟੀਆਂ ਗੱਡੀਆਂ ਨੂੰ ਛੋਟ ਦੇਣ ਤੋਂ ਵੱਡੀਆਂ ਗੱਡੀਆਂ ਤੋਂ 50 ਤੋਂ 100 ਰੁਪਏ ਵਸੂਲ ਕੀਤੇ ਜਾ ਰਹੇ ਸੀ, ਇਹ ਸਰਪੰਚ ਦੇ ਵੱਲੋਂ ਕਿਹਾ ਗਿਆ। ਸੋ ਤੁਸੀਂ ਅੰਦਾਜ਼ਾ ਲਗਾਓ ਕਿ ਕਿਸ ਤਰੀਕੇ ਦੇ ਨਾਲ ਜਦੋਂ ਕਿਸੇ ਦੇ ਉੱਤੇ ਮੁਸ਼ਕਲ ਪੈਂਦੀ ਹੈ ਤੇ ਉਹਦੇ ਵਿੱਚੋਂ ਵੀ ਲੋਕ ਕਿਸ ਤਰੀਕੇ ਦੇ ਨਾਲ ਅਵਸਰ ਲੱਭ ਲੈਂਦੇ ਨੇ ਪੈਸੇ ਕਮਾਉਣ ਦੇ। ਇਸ ਤੋਂ ਇਲਾਵਾ ਹੁਣ ਗੱਲ ਕਰਾਂਗੇ ਇਮਰਾਨ ਖਾਨ ਦੀ ਮੁਸ਼ਕਲ। ਬੀਤੇ ਕੱਲ ਵੀ ਅਸੀਂ ਸ਼ਾਮ ਜ਼ਿਕਰ ਕੀਤਾ ਸੀ, ਕਿਉਂਕਿ ਉਸ ਟਾਈਮ ਸਟੇਟਮੈਂਟ ਆਈ ਸੀ, ਪਰ ਕੁਝ ਪੁਖਤਾ ਜਿਹੜੇ ਕਿਸ ਕਿਸ ਤਰੀਕੇ ਦੀਆਂ ਧਾਰਾਵਾਂ ਲੱਗੀਆਂ ਨੇ, ਕੀ ਕੀ ਜੁਰਮਾਨੇ ਲੱਗੇ ਨੇ, ਉਹ ਉਦੋਂ ਤੱਕ ਜਦੋਂ ਅਸੀਂ ਤੁਹਾਨੂੰ ਸ਼ਾਮ ਵਾਲਾ ਬੁਲੇਟਿਨ ਕੀਤਾ ਸੀ ਉਸ ਦੇ ਵਿੱਚ ਇੰਨੀ ਜਾਣਕਾਰੀ ਸਾਹਮਣੇ ਆਈ ਸੀ ਕਿ 14 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ ਇਮਰਾਨ ਖਾਨ ਨੂੰ। ਹੁਣ ਡਿਟੇਲ ਦੇ ਵਿੱਚ ਜੇ ਤੁਹਾਨੂੰ ਦੱਸੀਏ ਤੇ ਇਮਰਾਨ ਖਾਨ ਦੇ ਉੱਪਰ 2000 ਕਰੋੜ ਰੁਪਏ ਦੇ ਜ਼ਮੀਨ ਘੋਟਾਲੇ ਦੇ ਵਿੱਚ 14 ਸਾਲ ਦੀ ਜੇਲ੍ਹ ਹੋਈ ਔਰ 15 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਇਮਰਾਨ ਖਾਨ ਤੇ ਲੱਗਾ ਹੈ। ਪੇਸ਼ਾਵਰ ਦੇ ਵਿੱਚ ਇਮਰਾਨ ਸਮਰਥਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕੀਤਾ ਗਿਆ ਔਰ ਸੈਨਾ ਦੇ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਔਰ ਕਈ ਤਰ੍ਹਾਂ ਦੇ ਪ੍ਰਦਰਸ਼ਨ ਜਿਹੜੇ ਨੇ ਹੁਣ ਇਮਰਾਨ ਖਾਨ ਦੇ ਹੱਕ ਦੇ ਵਿੱਚ ਹੋ ਰਹੇ ਨੇ ਔਰ ਕਈ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਚੀਜ਼ ਦੀ ਨਿਖੇਧੀ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਹੀ ਇਮਰਾਨ ਖਾਨ ਦੀ ਪਾਰਟੀ ਦੇ ਵੱਲੋਂ ਵੀ ਇਸ ਚੀਜ਼ ਨੂੰ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਕੇਸ ਹੈ ਕਿ ਇਸ ਤਰੀਕੇ ਦੇ ਨਾਲ ਕਿਸੇ ਸਾਬਕਾ ਪ੍ਰਧਾਨ ਮੰਤਰੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੋਰਟ ਨੇ ਸ਼ੁੱਕਰਵਾਰ ਨੂੰ ਸਾਬਕਾ ਪੀਐਮ ਇਮਰਾਨ ਖਾਨ ਦੇ ਉੱਪਰ 2000 ਕਰੋੜ ਰੁਪਏ ਦੇ ਅਲ ਕਾਦਰ ਜ਼ਮੀਨ ਘੋਟਾਲੇ ਦੇ ਵਿੱਚ 14 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਹੈ। ਇਸ ਕੇਸ ਦੇ ਵਿੱਚ ਉਹਨਾਂ ਦੀ ਪਤਨੀ ਜਿਹੜੀ ਹੈ ਬੁਸ਼ਰਾ ਬੀਬੀ ਨੂੰ ਵੀ 7 ਸਾਲ ਦੀ ਜੇਲ੍ਹ ਹੋਈ ਹੈ। ਇਮਰਾਨ ਤੇ ਬੁਸ਼ਰਾ ਨੇ ਲਗਾਤਾਰ 10 ਲੱਖ ਤੇ 5 ਲੱਖ ਰੁਪਏ ਦਾ ਜੁਰਮਾਨਾ ਵੀ ਲੱਗਾ ਹੈ। ਇਮਰਾਨ ਖਾਨ ਦੇ ਉੱਤੇ ਵੀ ਜੁਰਮਾਨਾ ਲੱਗਾ ਹੈ, 10 ਲੱਖ ਰੁਪਈਆ ਇਮਰਾਨ ਖਾਨ ਤੇ 5 ਲੱਖ ਰੁਪਈਆ ਉਹਨਾਂ ਦੀ ਘਰ ਵਾਲੀ ਤੇ, ਮਤਲਬ 15 ਲੱਖ ਰੁਪਏ ਦਾ ਉਹਨਾਂ ਤੇ ਜੁਰਮਾਨਾ ਵੀ ਲੱਗਾ ਹੈ। ਕੋਰਟ ਨੇ ਜੇਲਮ ਦੇ ਵਿੱਚ ਅਲ ਕਾਦਰ ਯੂਨੀਵਰਸਿਟੀ ਦੀ ਜ਼ਮੀਨ ਜ਼ਬਤ ਕਰਨ ਦੇ ਵੀ ਆਦੇਸ਼ ਦੇ ਦਿੱਤੇ ਨੇ, ਜਿਸ ਯੂਨੀਵਰਸਿਟੀ ਨੂੰ ਲੈ ਕੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਇਮਰਾਨ ਖਾਨ ਦੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਅਸੀਂ ਯੂਨੀਵਰਸਿਟੀ ਬਣਾਈ ਹੈ, ਯੂਨੀਵਰਸਿਟੀ ਬਣਾ ਕੇ ਬੱਚਿਆਂ ਨੂੰ ਪੜ੍ਹਨ ਦਾ ਅਵਸਰ ਦਿੱਤਾ, ਪਰ ਉਸ ਦੇ ਬਾਵਜੂਦ ਵੀ, ਯੂਨੀਵਰਸਿਟੀ ਦੇ ਬਣਾਉਣ ਦੇ ਬਾਵਜੂਦ ਵੀ ਸਾਡੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਮਾਨਤ ਤੇ ਚੱਲ ਰਹੀ ਬੁਸ਼ਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਮਰਾਨ ਖਾਨ ਪਹਿਲੇ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਹੇ ਸੀ, ਪਰ ਹੁਣ ਉਹਨਾਂ ਦੀ ਪਤਨੀ ਜਿਹੜੀ ਹੈ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਸੋ ਇੱਕ ਵੱਡਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ ਪਾਕਿਸਤਾਨ ਦੇ ਵਿੱਚ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ। ਚੋਣਾਂ ਨੂੰ ਲੈ ਕੇ ਘੋਸ਼ਣਾ ਪੱਤਰ ਜਾਰੀ ਕੀਤੇ ਜਾ ਰਹੇ ਨੇ, ਸਨਮਾਨ ਰਾਸ਼ੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ, ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਲਗਾਈ ਜਾ ਰਹੀ ਹੈ, ਇੱਥੇ ਤੱਕ ਕਿ ਥੋੜਾ ਬਹੁਤਾ ਗਾਲੀ ਗਲੋਚ ਵੀ ਕੀਤਾ ਜਾ ਰਿਹਾ, ਮਤਲਬ ਇਨਡਾਇਰੈਕਟਲੀ ਇੱਕ ਦੂਸਰੇ ਦੇ ਉੱਤੇ ਤਵੇ ਵੀ ਲਗਾਏ ਜਾ ਰਹੇ ਨੇ। ਪਰ ਹੁਣ ਮਹਿਲਾਵਾਂ ਨੂੰ ਲੈ ਕੇ ਬੜੇ ਵੱਡੇ ਪੱਧਰ ਦੇ ਉੱਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਸਨਮਾਨ ਰਾਸ਼ੀਆਂ ਔਰ ਗਿਫਟ, ਤੋਹਫੇ ਦੇਣ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਇਹ ਗੱਲ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਹੀ ਗਈ ਸੀ ਕਿ ਅਸੀਂ 22-2200 ਰੁਪਈਆ, ਮਾਫ ਕਰਨਾ, 1-1000 ਰੁਪਈਆ ਹਰੇਕ ਔਰਤ ਦੇ ਖਾਤੇ ਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵੀ ਇਹੀ ਸ਼ਗੂਫਾ ਜਿਹੜਾ ਚੱਲਦਾ ਨਜ਼ਰ ਆ ਰਿਹਾ। ਮਹਿਲਾਵਾਂ ਨੂੰ ਹਰ ਮਹੀਨੇ 2500, ਗਰਭਵਤੀਆਂ ਨੂੰ 21,000 ਰੁਪਏ ਦੇਣ ਦਾ ਵਾਅਦਾ ਕਰ ਲਿਆ ਗਿਆ। ਸੋ ਕਿਹੜੀ ਪਾਰਟੀ ਦੇ ਵੱਲੋਂ ਕੀ ਵਾਅਦੇ ਕੀਤੇ ਗਏ ਨੇ, ਤੁਸੀਂ ਵਾਅਦੇ ਸੁਣੋ, ਹੈਰਾਨ ਹੋ ਜਾਓਗੇ ਕਿ ਦਿੱਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਵੱਲੋਂ ਇਹ ਵਾਅਦਾ ਨਹੀਂ ਕੀਤਾ ਜਾ ਰਿਹਾ ਵੀ ਅਸੀਂ ਇਸ ਫੈਕਟਰੀ ਨੂੰ ਲਗਾ ਕੇ, ਅਸੀਂ ਇਹ ਪ੍ਰੋਜੈਕਟ ਨੂੰ ਲਗਾ ਕੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਕੋਈ ਵੀ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਭਾਜਪਾ ਹੋਵੇ, ਕਾਂਗਰਸ ਹੋਵੇ, ਸਾਰਿਆਂ ਦੇ ਵੱਲੋਂ ਸਨਮਾਨ ਰਾਸ਼ੀਆਂ ਔਰ ਫ੍ਰੀ ਦੀਆਂ ਯੋਜਨਾਵਾਂ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਕਿਸੇ ਵੀ ਪਾਰਟੀ ਦੇ ਵੱਲੋਂ ਇਹ ਨਹੀਂ ਕਿਹਾ ਜਾ ਰਿਹਾ ਕਿ ਅਸੀਂ ਰੁਜ਼ਗਾਰ ਦੇ ਨਵੇਂ ਵਸੀਲੇ ਬਣਾਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਸਰਕਾਰੀ ਨੌਕਰੀਆਂ ਕਿੰਨੀਆਂ ਦਵਾਵਾਂਗੇ। ਕਿਸੇ ਪਾਰਟੀ ਦੇ ਵੱਲੋਂ ਕੁਝ ਨਹੀਂ ਕਿਹਾ ਜਾ ਰਿਹਾ। ਦਿੱਲੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੀ ਚੱਲ ਰਿਹਾ? ਆਫਰਬਾਜ਼ੀ ਚੱਲ ਰਹੀ ਹੈ, ਇਹਨੂੰ ਆਫਰ ਕਿਹਾ ਜਾ ਸਕਦਾ ਹੈ। ਭਾਜਪਾ, ਕਾਂਗਰਸ ਤੇ ਆਪ ਦਾ ਫੋਕਸ ਮਹਿਲਾਵਾਂ ਨੂੰ ਕੀ ਕੀ ਦਿੱਤਾ ਜਾ ਰਿਹਾ ਘੋਸ਼ਣਾ ਦੇ ਵਿੱਚ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਮਹਿਲਾਵਾਂ ਨੂੰ, ਸਾਡੀ ਪਾਰਟੀ ਜਿੱਤਦੀ ਹੈ, 2100 ਰੁਪਇਆ ਹਰੇਕ ਮਹੀਨੇ ਅਸੀਂ ਸਾਡੀ ਸਰਕਾਰ ਜਿਹੜੀ ਦੇਗੀ ਆਮ ਆਦਮੀ ਪਾਰਟੀ। ਭਾਜਪਾ ਆਈ, ਭਾਜਪਾ ਕਹਿੰਦੀ ਖੜੋ 2 ਮਿੰਟ ਰੁਕੋ, 400 ਰੁਪਇਆ ਹੋਰ ਪਾਇਆ ਵਿੱਚ, ਕਹਿੰਦੇ 2500, 2500 ਲਓ ਭਾਜਪਾ ਦੇ ਵੱਲੋਂ। ਕਾਂਗਰਸ ਕਹਿੰਦੀ ਅਸੀਂ ਵੀ 2500 ਦੇਵਾਂਗੇ। ਅੱਛਾ, ਸਿਲੰਡਰ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਸਿਲੰਡਰ ਕੋਈ ਨਹੀਂ ਫ੍ਰੀ ਦੇਣਾ। ਭਾਜਪਾ ਕਹਿੰਦੀ ਅਸੀਂ ਸਬਸਿਡੀ ਦੇਵਾਂਗੇ 500 ਰੁਪਇਆ ਮਹਿਲਾਵਾਂ ਨੂੰ। ਕਾਂਗਰਸ ਕਹਿੰਦੀ ਕੋਈ ਗੱਲ ਨਹੀਂ, ਅਸੀਂ ਵੀ ਦੇ ਦਾਂਗੇ, ਕਿਹੜੀ ਗੱਲ ਆ। ਅੱਛਾ, ਇਲਾਜ ਦੇ ਲਈ 60 ਸਾਲ ਤੋਂ ਉੱਪਰ ਵਾਲਿਆਂ ਨੂੰ ਫ੍ਰੀ ਇਲਾਜ, ਆਮ ਆਦਮੀ ਪਾਰਟੀ ਕਹਿੰਦੀ ਫ੍ਰੀ ਇਲਾਜ, 60 ਸਾਲ ਤੋਂ ਉੱਪਰ ਉਮਰ ਫ੍ਰੀ ਇਲਾਜ। ਭਾਜਪਾ ਕਹਿੰਦੀ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ 60 ਸਾਲ ਤੋਂ ਵੱਡੀ ਉਮਰ, ਵੱਧ ਉਮਰ ਵਾਲੇ ਜਿਹੜੇ।
ਕਾਂਗਰਸ ਕਹਿੰਦੀ ਇੱਦਾਂ ਕਿੱਦਾਂ ਫਿਰ, ਆ 25 ਲੱਖ ਚੱਕੋ, 25 ਲੱਖ ਦਊਗੀ ਕਾਂਗਰਸ ਪਾਰਟੀ। ਬਿਜਲੀ ਦੇ ਆਮ ਆਦਮੀ ਪਾਰਟੀ ਕਹਿੰਦੀ 200 ਯੂਨਿਟ ਮਾਫ ਦਿੱਲੀ ਦੇ ਵਿੱਚ। ਭਾਜਪਾ ਕਹਿੰਦੀ ਨਹੀਂ, ਇੱਦਾਂ ਨਹੀਂ ਗੱਲ ਬਣਨੀ, 100 ਹੋਰ ਪਾਓ ਇਹਦੇ ਵਿੱਚ। ਭਾਜਪਾ ਕਹਿੰਦੀ 300 ਦੇਵਾਂਗੇ, 300 ਯੂਨਿਟ ਮਾਫ। ਕਾਂਗਰਸ ਕਹਿੰਦੀ ਇੰਨੇ ਕੁ ਤਾਂ ਅਸੀਂ ਵੀ ਦੇ ਸਕਦੇ ਹਾਂ। ਕਾਂਗਰਸ ਕਹਿੰਦੀ ਚਲੋ ਅਸੀਂ ਵੀ 300 ਦੇਵਾਂਗੇ। ਧਰਮ ਗੁਰੂਆਂ ਨੂੰ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਪਿੱਛੇ ਜਿਹਦਾ ਵਿਰੋਧ ਵੀ ਹੋਇਆ ਸੀ, ਆਮ ਆਦਮੀ ਪਾਰਟੀ ਨੇ ਚਲਾਈ ਹੈ, ਕਹਿੰਦੇ ਕਿ ਅਸੀਂ ਦਵਾਂਗੇ, ਸਾਡੀ ਪਾਰਟੀ ਨੂੰ ਜਿਤਾਓ, ਪੁਜਾਰੀ ਗ੍ਰੰਥੀ ਸਨਮਾਨ ਯੋਜਨਾ 18,000 ਰੁਪਇਆ ਮਹੀਨਾ। ਭਾਜਪਾ ਕਹਿੰਦੀ ਨਹੀਂ ਵੀ ਆਪਣੇ ਹੱਥ ਖੜੇ, ਆਪਾਂ ਨਹੀਂ ਦੇ ਸਕਦੇ। ਕਾਂਗਰਸ ਪਾਰਟੀ ਨੇ ਵੀ ਕੁਛ ਨਹੀਂ ਦਿੱਤਾ, ਜਾਣੀ ਕਿ ਇਹ ਯੋਜਨਾ ਜਿਹੜੀ ਹੈ ਪੁਜਾਰੀ ਗ੍ਰੰਥੀ ਯੋਜਨਾ, ਇਹ ਆਮ ਆਦਮੀ ਪਾਰਟੀ ਦੇ ਖਾਤੇ ਜਾਂਦੀ ਹੈ। ਅੱਛਾ, ਬਜ਼ੁਰਗਾਂ ਨੂੰ ਪੈਨਸ਼ਨਾਂ ਵੀ ਦੇਣੀਆਂ ਹੁੰਦੀਆਂ ਨਾ, ਬਜ਼ੁਰਗਾਂ ਨੂੰ ਪੈਨਸ਼ਨਾਂ ਵੀ ਵਧਾਉਣੀਆਂ ਹੁੰਦੀਆਂ। ਤੁਸੀਂ ਹਰਿਆਣੇ ਵੀ ਪਿਛਲੇ ਸਮੇਂ 'ਚ ਸੁਣਿਆ ਸੀ ਵਿਧਾਨ ਸਭਾ ਚੋਣਾਂ 'ਚ ਪੈਨਸ਼ਨਾਂ ਵਧਾਵਾਂਗੇ। ਆਮ ਆਦਮੀ ਪਾਰਟੀ ਕਹਿੰਦੀ 2100 ਰੁਪਇਆ ਪੈਨਸ਼ਨ, ਫ੍ਰੀ ਤੀਰਥ ਯਾਤਰਾ, 2100 ਰੁਪਇਆ ਪੈਨਸ਼ਨ ਕਰ ਦੇਵਾਂਗੇ, ਫ੍ਰੀ ਤੀਰਥ ਯਾਤਰਾ ਹੋਊਗੀ ਬਜ਼ੁਰਗਾਂ ਦੀ, ਆਮ ਆਦਮੀ ਪਾਰਟੀ। ਭਾਜਪਾ ਕਹਿੰਦੀ 60 ਸਾਲ ਤੋਂ ਜਿਹੜੀ ਜ਼ਿਆਦਾ ਉਮਰ ਵਾਲੇ ਨੇ ਉਹਨਾਂ ਨੂੰ 2500 ਰੁਪਈਆ, 70 ਸਾਲ ਤੋਂ ਜ਼ਿਆਦਾ ਉਮਰ ਵਾਲੇ ਨੂੰ 3000 ਰੁਪਈਆ। ਅੱਛਾ ਜੀ, ਯੁਵਾ ਨੌਜਵਾਨ ਆ ਜਿਹੜੇ ਨੇ, ਆਮ ਆਦਮੀ ਪਾਰਟੀ ਕਹਿੰਦੇ ਫ੍ਰੀ ਸਿੱਖਿਆ ਦੇਵਾਂਗੇ, ਬੱਸ ਫ੍ਰੀ ਹੋਏਗੀ, ਮੈਟਰੋ ਦਾ ਕਿਰਾਇਆ 50% ਘੱਟ ਹੋਊਗਾ ਜੇ ਸਾਡੀ ਸਰਕਾਰ ਬਣ ਗਈ। ਭਾਜਪਾ ਕਹਿੰਦੀ ਨਹੀਂ, ਕੁਛ ਨਹੀਂ ਮਿਲਣਾ ਇਹਦੇ ਵਿੱਚ, ਨੌਜਵਾਨਾਂ ਨੂੰ ਕੁਛ ਨਹੀਂ ਹੈਗਾ। ਕਾਂਗਰਸ ਕਹਿੰਦੀ 8500 ਰੁਪਈਆ, 8500 ਰੁਪਈਆ ਮਦਦ ਕਰਾਂਗੇ ਅਸੀਂ ਹਰੇਕ ਮਹੀਨੇ ਨੌਜਵਾਨਾਂ ਦੀ, ਜਿਹੜੇ ਨੌਜਵਾਨ ਅਜੇ ਨੌਕਰੀਆਂ ਲੱਭ ਰਹੇ ਨੇ। ਸੋ ਤੁਸੀਂ ਦੇਖੋ, ਇਸ ਦੇ ਵਿੱਚ ਕਿਸੇ ਵੀ ਪਾਰਟੀ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਵੀ ਅਸੀਂ ਕੋਈ ਨਵਾਂ ਕੰਮ ਲਾ ਦਿਆਂਗੇ, ਅਸੀਂ ਨੌਜਵਾਨਾਂ ਨੂੰ ਕੋਈ ਨੌਕਰੀ ਦਵਾ ਦਿਆਂਗੇ, ਅਸੀਂ ਕੋਈ ਨਵੇਂ ਰੁਜ਼ਗਾਰ ਦੇ ਸਾਧਨ ਖੜੇ ਕਰਾਂਗੇ, ਅਸੀਂ ਇਹਨਾਂ ਨੂੰ ਪੱਕੀਆਂ ਨੌਕਰੀਆਂ ਦਵਾਵਾਂਗੇ। ਵੀ ਪੂਰੇ ਦੇ ਪੂਰੇ ਅਖਬਾਰਾਂ ਦੇ ਵਿੱਚ ਕਾਲਮ ਲੱਗੇ ਹੋਏ ਆ ਕਿ ਅਸੀਂ ਫ੍ਰੀ ਕੀ ਕੀ ਦੇ ਸਕਦੇ ਹਾਂ। ਜੇ ਕੋਈ ਕਹਿੰਦਾ 2100, ਉਹ ਕਹਿੰਦਾ 400 ਹੋਰ ਪਾਓ, 2500 ਦੇਵਾਂਗੇ। ਤੁਸੀਂ ਦੇਖੋ ਕਿ ਚੋਣਾਂ ਕਿਸ ਚੀਜ਼ ਤੇ ਲੜੀਆਂ ਜਾ ਰਹੀਆਂ। ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ ਕਿ ਲੋਕਾਂ ਨੂੰ ਸਿਆਸੀ ਪਾਰਟੀਆਂ ਵਾਲੇ ਖੁਦ ਆ ਕੇ ਕਹਿੰਦੇ ਆ ਕਿ ਤੁਹਾਨੂੰ ਜੇ ਕੋਈ ਪੈਸੇ ਦੇਣਾ ਹੋਵੇ ਪੈਸੇ ਨਾ ਲਓ, ਤੁਸੀਂ ਸੱਚੇ ਬੰਦੇ ਨੂੰ ਵੋਟ ਪਾਓ ਔਰ ਇਮਾਨਦਾਰੀ ਦੇ ਨਾਲ ਵੋਟ ਪਾਓ। ਇਹ ਕੀ ਹੈ? ਇਹ ਵੀ ਤਾਂ ਸਮਾਨ ਹੀ ਵੰਡਿਆ ਜਾ ਰਿਹਾ। ਇਹ ਹੁਣ ਤੁਸੀਂ ਕਹਿ ਰਹੇ ਵੀ ਅਸੀਂ ਇਲੈਕਸ਼ਨ ਜਿਤਾ ਦਿਓ, ਉਹ ਤੋਂ ਬਾਅਦ ਚ ਵੰਡਾਂਗੇ, ਹੁਣ ਨਾ ਪੈਸੇ ਫੜੋ, ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ। ਸੋ ਕਿੱਦਾਂ ਦੀ ਸਿਆਸਤ ਚੱਲ ਰਹੀ ਹੈ, ਕੀ ਹੋ ਰਿਹਾ ਪੰਜਾਬ ਦੇ ਵਿੱਚ, ਤੁਸੀਂ ਦੇਸ਼ ਦੇ ਵਿੱਚ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਚਾਹੇ ਸੱਤਾ ਧਿਰ ਹੋਵੇ, ਸੂਬੇ ਦੀ ਸਰਕਾਰ, ਚਾਹੇ ਕੇਂਦਰ ਦੀ ਸਰਕਾਰ, ਸਾਰਿਆਂ ਵੱਲੋਂ ਕੀ ਕੀ ਕੀਤਾ ਜਾ ਰਿਹਾ, ਤੁਸੀਂ ਇਸ ਚੀਜ਼ ਦੇ ਅੰਦਾਜ਼ੇ ਲਗਾ ਸਕਦੇ ਹੋ। ਉਧਰ 26 ਕਿਸਾਨਾਂ ਖਿਲਾਫ ਗੈਰ ਇਰਾਦਤਨ ਹੱਤਿਆ ਦਾ ਪਰਚਾ ਦਰਜ ਕਰ ਲਿਆ ਗਿਆ। ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਪ੍ਰਧਾਨ ਮੰਤਰੀ ਮੋਦੀ 5 ਜਨਵਰੀ 2022 ਨੂੰ ਜਦੋਂ ਪੰਜਾਬ ਦੇ ਦੌਰੇ ਤੇ ਆਏ ਸੀਗੇ, ਉਹਨਾਂ ਦੇ ਵੱਲੋਂ ਉਸ ਟਾਈਮ ਦੇ ਉੱਤੇ ਉਹਨਾਂ ਦੇ ਕਾਫਲੇ ਨੂੰ ਰੋਕਿਆ ਗਿਆ ਸੀ ਔਰ ਉਹਨਾਂ ਦੇ ਕਾਫਲੇ ਨੂੰ ਰੋਕਣ ਤੋਂ ਬਾਅਦ ਕਈ ਘੰਟੇ ਉਹਨਾਂ ਦਾ, ਕਈ ਮਿੰਟ, ਅੱਧੇ ਘੰਟੇ ਦੇ ਕਰੀਬ ਉਹਨਾਂ ਦਾ ਕਾਫਲਾ ਇੱਕ ਪੁਲ ਦੇ ਉੱਪਰ ਰੋਕਿਆ ਗਿਆ ਸੀ ਔਰ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖ ਗਿਆ ਸੀ। ਸੋ ਪ੍ਰਧਾਨ ਮੰਤਰੀ ਮੋਦੀ ਦੀ ਸੁਰੱਖਿਆ ਦੇ ਵਿੱਚ ਖਾਮੀ ਦੇ ਮਾਮਲੇ ਦੇ ਵਿੱਚ 26 ਕਿਸਾਨਾਂ ਦੇ ਖਿਲਾਫ ਹੁਣ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ ਹੈ ਔਰ ਇਸ ਗੱਲ ਦਾ ਖੁਲਾਸਾ ਸੁਰੱਖਿਆ 'ਚ ਖਾਮੀ ਦੇ 3 ਸਾਲਾਂ ਬਾਅਦ ਹੋਇਆ। ਅਦਾਲਤ ਨੇ ਮੁਲਜ਼ਮਾਂ ਚੋਂ ਇੱਕ ਜਿਹੜਾ ਕਮਲਜੀਤ ਸਿੰਘ ਦੇ ਵੱਲੋਂ ਦਾਖਲ ਅਗਾਊਂ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਗਈ। ਇਹ ਘਟਨਾ 5 ਜਨਵਰੀ 2022 ਨੂੰ ਹੋਈ ਸੀ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਆਪਣੇ ਪ੍ਰੋਗਰਾਮ ਨੂੰ ਰੱਦ ਕਰਨਾ ਪਿਆ ਸੀ ਤੇ ਪੰਜਾਬ ਪੁਲਿਸ ਤੇ ਸਵਾਲ ਤੇ ਸਿਵਲ ਪ੍ਰਸ਼ਾਸਨ ਦੇ ਉੱਤੇ ਕਈ ਵੱਡੇ ਸਵਾਲ ਖੜੇ ਹੋਏ ਸੀਗੇ। ਸੋ ਇਹ ਤੁਸੀਂ ਦੇਖੋ ਕਿ 2022 ਦੀ ਘਟਨਾ ਸੀ, ਉਸ ਤੋਂ ਬਾਅਦ ਹੁਣ ਮਾਮਲਾ ਇੱਕ ਵਾਰ ਫਿਰ ਤੋਂ ਭਖਦਾ ਜਾ ਰਿਹਾ ਹੈ। ਇਸ ਮਾਮਲੇ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਨੂੰ ਦਾਖਲ ਕੀਤਾ ਹੈ। ਇਸ ਵਿਚਾਲੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਚਰਨਜੀਤ ਸਿੰਘ ਚੰਨੀ ਉਸ ਟਾਈਮ ਮੁੱਖ ਮੰਤਰੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਵੀ ਇਹ ਕਿਸਾਨਾਂ ਦੇ ਉੱਪਰ ਹੁਣ ਧਾਰਾਵਾਂ ਜੋੜੀਆਂ ਗਈਆਂ ਨੇ ਇਸ ਮਾਮਲੇ ਦੇ ਵਿੱਚ, ਉਹ ਗਲਤ ਹੈ, ਕਿਉਂਕਿ ਅਸੀਂ ਉਸ ਟਾਈਮ ਪੂਰੀ ਕੋਸ਼ਿਸ਼ ਕੀਤੀ ਸੀ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਹਰੇਕ ਤਰੀਕੇ ਦੀ ਸੁਰੱਖਿਆ ਜਿਹੜੀ ਮੁਹੱਈਆ ਕਰਵਾਈ ਜਾਏ, ਪਰ ਉਹਦੇ ਵਿੱਚ ਜੇ ਕੁਝ ਅਣਗਹਿਲੀ ਰਹੀ ਹੈ ਤੇ ਉਹਦੇ ਲਈ ਹੁਣ ਕਿਸਾਨਾਂ ਦੇ ਉੱਪਰ ਜਿਹੜੇ ਉਹ ਹੋਰ ਮਾਮਲੇ ਦਰਜ ਕੀਤੇ ਜਾ ਰਹੇ ਨੇ। ਆਉਣ ਵਾਲੇ ਟਾਈਮ ਦੇ ਉੱਪਰ ਹੁਣ ਉਹਨਾਂ ਦੇ ਉੱਪਰ ਕਾਰਵਾਈਆਂ ਵੀ ਹੋ ਸਕਦੀਆਂ ਨੇ। ਸੋ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤੇ ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ। ਖਨੌਰੀ ਸ਼ੰਭੂ ਬਾਰਡਰ ਤੇ ਹੁਣ ਮੋਰਚੇ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਪਿਛਲੇ 50 ਦਿਨ ਤੋਂ ਵੀ ਵੱਧ ਸਮਾਂ ਉਹਨਾਂ ਨੂੰ ਹੋ ਗਿਆ ਹੈ ਮਰਨ ਵਰਤ ਤੇ ਬੈਠਿਆਂ ਨੂੰ। 111 ਕਿਸਾਨ ਹੋਰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਸੀ ਔਰ ਹੁਣ ਹਰਿਆਣਾ ਦੇ 10 ਕਿਸਾਨ ਵੀ ਮਰਨ ਵਰਤ ਤੇ ਬੈਠ ਗਏ ਨੇ। ਸੋ ਕਿਸਾਨਾਂ ਦੇ ਮਰਨ ਵਰਤ ਤੇ ਬੈਠਣ ਦਾ ਜਿਹੜਾ ਸਿਲਸਿਲਾ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਡੱਲੇਵਾਲ ਪਿੰਡ ਦੇ ਵੱਲੋਂ, ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਆਪ ਦਾ ਪਿੰਡ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਜੇ ਡੱਲੇਵਾਲ ਦੀ ਨਹੀਂ ਮੰਨਣੀ ਤਾਂ ਸਾਡੀਆਂ ਸਹੂਲਤਾਂ ਵੀ ਬੰਦ ਕਰੇ ਕੇਂਦਰ ਸਰਕਾਰ। ਡੱਲੇਵਾਲ ਦੇ ਲੋਕਾਂ ਦੇ ਵੱਲੋਂ ਇਹ ਜਿਹੜੀ ਗੱਲ ਹੈ ਕੇਂਦਰ ਸਰਕਾਰ ਨੂੰ ਕਹੀ ਗਈ ਹੈ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਡੱਲੇਵਾਲ ਦੀ ਹਮਾਇਤ ਕੀਤੀ ਹੈ। ਸੋ ਇਹ ਸੀ ਉਹ ਖਬਰਾਂ ਜਿਹੜੀਆਂ ਅੱਜ ਜਿਨ੍ਹਾਂ ਦੇ ਉੱਤੇ ਝਾਤ ਮਾਰਨੀ ਬੜੀ ਜ਼ਰੂਰੀ ਸੀ। ਅੱਜ ਦੀਆਂ ਵੀ ਬਹੁਤ ਸਾਰੀਆਂ ਅਹਿਮ ਖਬਰਾਂ ਹੋਣਗੀਆਂ ਜੋ ਸਾਰਾ ਦਿਨ ਦੇ ਵਿੱਚ ਚੱਲਣਗੀਆਂ। ਉਹਨਾਂ ਨੂੰ ਜੇ ਤੁਸੀਂ ਵਿਸਤਾਰ ਸਹਿਤ ਦੇਖਣਾ ਚਾਹੁੰਦੇ ਹੋ, ਉਹਨਾਂ ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਸ਼ਾਮ ਦੇ ਸਾਡੇ ਬੁਲੇਟਿਨ ਨੂੰ ਜ਼ਰੂਰ ਦੇਖਿਆ ਕਰੋ। ਦੇਖਦੇ ਰਹੋ ਬਿਲ ਟੀਵੀ ਯੂਕੇ। ਧੰਨਵਾਦ।